ਬਣਾਏ ਹੋਇਆ ਦੇਖੋ ਸਟੇਡੀਅਮ, ਸਾਹਮਣੇ ਦੇਖੋ ਸਟੇਡੀਅਮ ਦਾ ਦ੍ਰਿਸ਼ ਹੈ ਜਿਹੜਾ। ਹਾਂ, ਕੀ ਕਹਿਣਾ ਚਾਹੁੰਦੇ ਹੋ ਜੀ ਸਟੇਡੀਅਮ ਬਾਰੇ?
ਇਹ ਤਾਂ ਹੋਰ ਹੈ ਜੀ, ਤੁਸੀਂ ਜਿਹੜਾ ਇਹ ਦੇਖ ਰਹੇ ਹੋ ਇਹ ਘਾਹ ਨਹੀਂ ਹੈਗਾ।
ਹਾਂ।
ਇਹ ਭੱਖੜਾ।
ਅੱਛਾ, ਭੱਖੜਾ ਹੈ।
ਦੇਖ ਸਕਦੇ ਹੋ, ਇਹ ਪੱਕਿਆ ਪਿਆ ਭੱਖੜਾ। ਜੇ ਇਹ ਅਸੀਂ ਵਾਹ ਵੀ ਦਿੱਤਾ, ਮੈਨੂੰ ਤਾਂ ਲੱਗਦਾ ਨਹੀਂ ਵੀ ਇੱਥੇ ਬੱਚੇ ਨੰਗੇ ਪੈਰੀ ਭੱਜ ਸਕਣਗੇ। ਤੇ ਫਿਰ ਉਹ ਦੂਜੀ ਸਾਈਡ ਦੇਖ ਸਕਦੇ ਹੋ, ਜਿਹੜੀ ਆਪਣੀ ਘਾਹ ਹੁੰਦਾ ਗਾ ਦੂਜਾ।
ਗਾਜਰ ਬੂਟੀ।
ਹਾਂ, ਗਾਜਰ ਬੂਟੀ ਕਿੱਡੀ ਕਿੱਡੀ ਹੋ ਰਹੀ ਆ।
ਨਾ, ਇਹ ਭੱਖੜਾ ਹੈ ਸਾਰਾ?
ਹਾਂ, ਭੱਖੜਾ।
ਹਾਂ ਬਾਈ, ਭੱਖੜਾ ਹੈ ਬਾਈ, ਮੇਰੇ ਬੂਟ ਦੂਜੇ ਤੇ ਮੈਂ ਤਾਂ ਗੌਰ ਹੀ ਨਹੀਂ ਕਰੀ, ਇਹ ਤਾਂ ਭੱਖੜਾ ਹੈ ਉਰੇ ਕਿਹੜਾ ਇਹ ਤਾਂ ਪੱਕ ਗਿਆ ਭੱਖੜਾ, ਜੇ ਕਿਸੇ ਨੇ ਲਿਜਾਣਾ ਹੈ ਭਾਈ ਉਰੋਂ ਭੱਖੜਾ ਲਿਜਾ ਸਕਦਾ ਹੈ ਸਟੇਡੀਅਮ ਦੇ ਵਿੱਚੋਂ।
ਘਾਹ ਨਹੀਂ ਹੈਗਾ।
ਤੇ ਜਵਾਕਾਂ ਨੂੰ ਖੇਡਣ ਨੂੰ ਵੀ ਬਣਾਇਆ ਹੋਇਆ ਸਿਸਟਮ ਹੈ ਪੂਰਾ। ਇੱਧਰੋਂ ਦਿਖਾਓ ਜੀ ਸਟੇਡੀਅਮ ਪਿਛਲੇ ਪਾਸੇ। ਆਹ ਦੇਖੋ, ਪੂਰਾ ਦੋ ਮੰਜ਼ਲਾ ਸਟੇਡੀਅਮ ਹੈ ਜਿਹੜਾ ਬਣਿਆ ਹੋਇਆ ਹੈ। ਹੁਣ ਇਹ ਜੇ ਕਹਿ ਦਈਏ ਖੰਡਰ ਬਣਦਾ ਜਾਂਦਾ ਹੈ। ਆਹ ਦੇਖ, ਪੂਰਾ ਯਾਨੀ ਕਿ ਬਣਿਆ ਹੋਇਆ, ਉਰੇ ਕਿਹੜਾ ਆਉਂਦਾ ਹੋਊਗਾ ਕਾਸ਼। ਆਹ ਦੇਖੋ, ਐਂ ਬਹਿ ਕੇ ਯਾਨੀ ਕਿ ਉਹਦੇ ਉੱਤੇ। ਇਹ ਆ ਗਿਆ ਜੀ, ਲੈ ਬਸ ਜਿਵੇਂ ਆਪਾਂ ਫੁੱਟਬਾਲ ਖੇਡਦੇ ਆ, ਵਾਲੀਬਾਲ।
ਵਾਲੀਬਾਲ।
ਆ ਦਿਖਾਇਓ ਅੰਦਰ ਵਾਲੀਬਾਲ ਚ ਕਹਾ ਅੰਦਰ। ਆ ਦੇਖੋ।
ਭੱਖੜਾ।
ਭੱਖੜਾ ਦੇਖੋ ਵਾਲੀਬਾਲ ਦੇ ਵਿੱਚ। ਬੇਨਤੀ ਕਰਦੇ ਆ ਕਿ ਯਾਰ ਸਟੇਡੀਅਮ ਬਣਾ ਕੇ ਇਹਨਾਂ ਨੂੰ ਸੁੰਨੇ ਕਿਉਂ ਆਏ, ਕਿਉਂ ਬਰਬਾਦੀ ਕਰੀ ਹੈਗੀ? ਇਹਨਾਂ ਤੇ ਗੌਰ ਕਰੋ, ਪੈਸਾ ਲੱਗਿਆ ਹੋਇਆ ਬਰਬਾਦ। ਬਾਕੀ ਬੱਚੇ ਆਉਣ ਸਾਡੇ ਸਵੇਰੇ ਸ਼ਾਮ ਖੇਡਣ ਉਰੇ। ਜੇ ਹੁਣ ਉਰੇ ਆਹੀ ਹਾਲ ਰਿਹਾ, ਉਰੇ ਕੌਣ ਆਊਗਾ ਖੇਡਣ? ਸਰਪੰਚ ਸਾਹਿਬ ਨੂੰ ਵੀ ਬੁਲਾਉਣੇ ਅਸੀਂ ਹੁਣ ਫੋਨ ਕਰਕੇ ਹੁਣੇ। ਸਤਿ ਸ੍ਰੀ ਅਕਾਲ ਦੋਸਤੋ, ਤੁਹਾਨੂੰ ਇੱਕ ਸੰਗਰੂਰ ਜ਼ਿਲ੍ਹੇ ਦਾ ਸਟੇਡੀਅਮ ਦਿਖਾਉਣੇ ਆ, ਦਿੜਬੇ ਹਲਕੇ ਦਾ। ਪਿੰਡ ਨੇ ਬਣਾਇਆ ਸੀ ਸਟੇਡੀਅਮ, ਬਹੁਤ ਵਧੀਆ ਦੋ ਮੰਜ਼ਲਾ ਸਟੇਡੀਅਮ ਕਹਿ ਸਕਦੇ ਆ, ਪਰ ਇਹਦੇ ਵਿੱਚ ਭੱਖੜਾ, ਗਾਜਰ ਬੂਟੀ ਖਾਜ ਲਾਉਂਦਾ ਹੈ। ਐਦੋਂ ਜ਼ਿਆਦਾ ਮਾੜੇ ਹਾਲਾਤ ਯਾਰ, ਬੱਚੇ ਤਾਂ ਉਰੇ ਅੰਦਰ ਵੀ ਨਹੀਂ ਵੜ ਸਕਦੇ। ਜੇ ਇਹਨਾਂ ਨੇ ਵਾਹ ਵੀ ਦਿੱਤਾ ਤਾਂ ਵੀ ਭੱਖੜਾ ਨਹੀਂ ਜਾਂਦਾ, ਕਿਉਂਕਿ ਮੈਨੂੰ ਲੱਗਦਾ ਵੀ ਭੱਖੜਾ ਹੀ ਭੱਖੜਾ, ਜਿਵੇਂ ਕਹੀਏ ਪੱਕਿਆ ਪਿਆ ਵੀ। ਅਸੀਂ ਫਿਰ ਪਿੰਡਾਂ 'ਚ ਕਹਿੰਦੇ ਆ ਜੀ ਜਵਾਕ ਚਿੱਟੇ ਤੇ ਫਿਰ ਖੇਡਣਗੇ ਕਿਵੇਂ? ਸਾਹਮਣੇ ਸਕੂਲ ਹੈ। ਪੂਰਾ ਦੇਖਿਓ ਵੀਡੀਓ, ਐਂਡ ਤੱਕ ਦੇਖਿਓ ਵੀਡੀਓ, ਸ਼ੇਅਰ ਵੀ ਕਰ ਦਿਓ, ਕਮੈਂਟ ਜ਼ਰੂਰ ਕਰਿਓ ਇਹਦੇ ਉੱਤੇ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਚੱਠੇ ਨਨਹੇੜੇ ਪਿੰਡ ਦੇ ਵਿੱਚ ਖੜ੍ਹੇ ਆਂਗੇ। ਇਹ ਸਾਹਮਣੇ ਸਟੇਡੀਅਮ ਹੈ ਜੀ, ਉੱਪਰ ਕੁਝ ਦੀਂਹਦਾ ਤਾਂ ਹੈ ਨਹੀਂਗਾ, ਲਿਖਿਆ ਲੁਖਿਆ ਹੋਇਆ ਤਾਂ ਪਤਾ ਨਹੀਂ ਉੱਡ ਗਿਆ ਭਾਈ ਹਵਾ ਹਵਾ 'ਚ। ਤੇ ਇੱਧਰ ਆ ਗਿਆ ਜੀ ਸਕੂਲ, ਨਾਲੇ ਸਕੂਲ ਆ ਗਿਆ ਤੇ ਉਹ ਵਾਟਰ ਬਾਕਸ ਆ ਗਿਆ, ਉਹ ਵੀ ਡਿੱਗਣ ਵਾਲਾ ਹੈ। ਸਕੂਲ ਦੇ ਨਾਲ ਖੈਮਾ ਹੈ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਹੁਣ ਤੁਹਾਨੂੰ ਗਰਾਊਂਡ ਦਿਖਾਉਂਦੇ ਆ ਵੀ ਗਰਾਊਂਡ ਪਿੰਡ ਵਾਲਿਆਂ ਨੇ ਬਣਾਇਆ ਹੈਗਾ, ਕਿਵੇਂ ਚੱਕ ਰੱਖੇ ਨੇ ਫੱਟੇ, ਕਿਵੇਂ ਆ ਗੱਲਬਾਤ ਪੂਰੀ। ਤੇ ਇੱਧਰ ਆ ਗਿਆ ਜੀ ਗਰਾਊਂਡ 'ਚ ਤਾਂ ਜਮੀ ਉਹ ਬਣ ਰਿਹਾ ਯਾਰ, ਜੰਗਲ ਰਾਜ ਹੋ ਰਿਹਾ ਹੈ। ਆਹ ਬੂਟੀ ਜੀ ਬਹੁਤ ਮਾੜੀ ਹੈ, ਕਹਿੰਦੇ ਇਹ ਤਾਂ ਬੱਚਿਆਂ ਨੂੰ ਵੀ ਯਾਰ। ਸ਼ਹੀਦ ਊਧਮ ਸਿੰਘ, ਅਸੀਂ ਸ਼ਹੀਦਾਂ ਦੇ ਨਾਂ ਤੇ ਯਾਰ ਚੀਜ਼ ਬਣਾਈ ਹੈ, ਚੰਗੀ ਗੱਲ ਹੈ, ਪੈਸਾ ਲੱਗਿਆ ਹੈ, ਬਹੁਤ ਸੋਹਣਾ ਸਟੇਡੀਅਮ ਬਣਿਆ ਹੋਇਆ, ਇਹ ਗੱਲ ਨਹੀਂ ਹੈਗੀ। ਬੋਤਿਆਂ ਨੂੰ, ਊਠਾਂ ਨੂੰ ਭੱਖੜਾ ਪਾਉਂਦੇ ਤੇ ਹਨਾ?
ਹਾਂਜੀ ਹਾਂ।
ਬੋਤਿਆਂ ਵਾਲੇ ਉਰੇ ਆ ਜਾਓ ਭਾਈ, ਜਿਹਨੇ ਭੱਖੜਾ ਲਿਜਾਣਾ ਕਿੰਨਾ ਮਰਜ਼ੀ। ਮਹਾ ਸਾਡੇ ਵਿਚਕਾਰ ਮੌਜੂਦਾ ਸਰਪੰਚ ਨੇ ਜੋ ਚੱਠਾ ਨਨਹੇੜਾ ਦੇ, ਉਹਨਾਂ ਦੇ ਬੇਟਾ ਨੇ ਡਾਕਟਰ। ਡਾਕਟਰ ਸਾਹਿਬ, ਜੋ ਸਟੇਡੀਅਮ ਤੇ ਆਪਾਂ ਖੜੇ ਆ, ਬਹੁਤ ਖੂਬਸੂਰਤ ਬਣਿਆ ਹੋਇਆ ਹੈ, ਇਹਦੇ ਵਿੱਚ ਤਾਂ ਸਾਰੇ ਚ ਭੱਖੜਾ ਹੀ ਭੱਖੜਾ ਹੋ ਰਿਹਾ ਹੈ।
ਹਾਂਜੀ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਇਹਦੇ ਵਿੱਚ ਤਾਂ ਇਹ ਹੈ ਵੀ ਇਹ ਤਾਂ ਇਹ ਹੁਣ ਨਹੀਂ ਜੀ, ਇਹ ਪਹਿਲਾਂ ਵੀ ਮਤਲਬ ਭੱਖੜਾ ਹੁੰਦਾ ਆ ਰਿਹਾ ਹੈ।
ਕਿੰਨੇ ਸਮੇਂ ਦਾ ਇਹ?
ਇਹ ਤਾਂ ਜਦੋਂ ਦਾ ਇਹ ਬਣਿਆ ਜੀ, ਉਦੋਂ ਦਾ ਇਹ ਭੱਖੜਾ, ਮਤਲਬ ਇਹਦੇ ਵਿੱਚ ਪਤਾ ਨਹੀਂ ਵਿੱਚ ਬੀਏ ਪਿਆ, ਇਹਦੇ ਵਿੱਚ ਖਿੰਡਿਆ, ਉਹ ਰੱਬ ਜਾਣੇ, ਸਪਰੇਹਾਂ ਕਰ ਕਰਕੇ ਵੀ ਜ਼ੋਰ ਲਾ ਲਿਆ। ਤੇ ਦੂਜੀ ਗੱਲ ਇਹ ਆ ਵੀ ਮਤਲਬ ਅਸੀਂ ਪਿੰਡ ਦੇ ਵਿੱਚ, ਪਹਿਲਾਂ ਸਾਡਾ ਪਿੰਡ 'ਚ ਧਿਆਨ ਤੀਗਾ, ਪਿੰਡ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਗੰਦ ਪਿਆ ਤੀਗਾ ਜਦੋਂ ਦੀ ਸਾਡੀ ਪੰਚਾਇਤ ਬਣੀ ਹੈ। ਤੇ ਹੁਣ ਅਸੀਂ ਇੱਧਰ ਸਟੇਡੀਅਮ ਵੱਲ ਹੁਣ ਨੌਜਵਾਨਾਂ ਨੂੰ ਵੀ ਮਤਲਬ ਇਕੱਠੇ ਕਰਿਆ ਤੀਗਾ ਵੀ ਭਾਈ ਆਪਾਂ ਸਟੇਡੀਅਮ ਵੱਲ ਧਿਆਨ ਦਿਓ। ਆਹ ਦੇਖ ਲਓ ਤੁਸੀਂ, ਭੱਖੜਾ ਬਹੁਤ ਜ਼ਿਆਦਾ ਭੱਖੜਾ ਹੋਇਆ ਪਿਆ ਹੈਗਾ।
ਮੈਂ ਉਹੀ ਕਹਿਣਾ ਵੀ ਤੁਸੀਂ ਪੰਚਾਇਤ ਚੋਂ ਮੌਕੇ ਤੇ ਵੀ ਅਸੀਂ ਸੁਣ ਹੁਣ ਮੁੱਖ ਤਾਂ
ਸਰਕਾਰ ਦੇ ਵੀ ਧਿਆਨ ਚ ਲਿਆਂਦਾ ਹੋਇਆ ਜੀ, ਬਹੁਤ ਜ਼ਿਆਦਾ ਵੱਡੇ ਪੱਧਰ ਤੇ ਮਤਲਬ ਫੰਡ ਆਊਗਾ ਤੇ ਸਾਰੇ ਪਿੰਡਾਂ ਨੂੰ ਆਊਗਾ ਸਰਕਾਰ ਦਾ। ਆਪਣਾ ਵਿੱਤ ਮੰਤਰੀ, ਖਜ਼ਾਨਾ ਮੰਤਰੀ, ਇਹਨਾਂ ਦਾ ਮਤਲਬ ਬਹੁਤ ਵੱਡਾ ਯੋਗਦਾਨ ਹੈ ਤੇ ਸਟੇਡੀਅਮ ਵੱਲ, ਤੇ ਇਹ ਬਹੁਤ ਜਲਦੀ ਮਤਲਬ ਇਹਦਾ ਕੰਮ ਸ਼ੁਰੂ ਹੋਊਗਾ।
ਆ ਦੇਖੋ ਜੀ, ਤੁਹਾਨੂੰ ਸਟੇਡੀਅਮ ਦੀ ਉੱਪਰੋਂ ਲੋਕੇਸ਼ਨ ਦਿਖਾਉਂਦੇ ਆ ਜਾ ਕੇ ਵੀ ਕਿਵੇਂ ਹੈ। ਨਾਲੇ ਸਕੂਲ ਹੈ। ਆਹ ਦੇਖੋ ਜੀ, ਜਦੋਂ ਉਰੇ ਬਹਿ ਕੇ ਦੇਖਦੇ ਹੋਣਗੇ, ਕਦੇ ਹੋਇਆ ਹੋਊਗਾ ਪ੍ਰੋਗਰਾਮ ਤਾਂ ਚਲੋ। ਆਹ ਦੇਖੋ ਜੀ, ਸਟੇਡੀਅਮ ਦੇਖੋ, ਉੱਪਰ ਹਵਾ, ਠੰਡੀ ਠੰਡੀ ਹਵਾ ਚੱਲ ਰਹੀ ਹੈ ਤੇ ਲੋਕੇਸ਼ਨ ਹੈ ਜਿਹੜੀ ਬਹੁਤ ਸੋਹਣੀ ਹੈ, ਪਰ ਸਾਹਮਣੇ ਭੱਖੜੇ ਦੇ ਦਰਸ਼ਨ ਹੋ ਰਹੇ ਨੇ। ਕਰੀਏ ਕੀ ਕਰੀਏ, ਇੱਥੇ ਮੂਹਰੇ ਬਹਿੰਦੇ ਹੋਣੇ, ਮੁੱਖ ਮਹਿਮਾਨ ਵਾਸਤੇ ਬਣਾਇਆ ਹੋਇਆ ਜਿਵੇਂ ਕਹਿ ਦਈਏ ਆਪਾਂ। ਆਹ ਦੇਖੋ, ਤੇ ਹੁਣ ਸਾਹਮਣੇ ਦੀਂਹਦਾ ਨਹੀਂ ਕੁਛ। ਆਹ ਦੇਖੋ ਕਿੰਨਾ ਸੋਹਣਾ ਲੋਕੇਸ਼ਨ ਹੈ। ਦੇਖੋ ਇੱਧਰ, ਦੇਖੋ ਇੱਧਰ ਆ ਗਿਆ ਜੀ ਵਾਲੀਬਾਲ ਵਾਲਾ। ਆਹ ਫੌਜੀਆਂ ਵਾਸਤੇ ਬਾਈ ਕਹਿੰਦਾ ਬਣਾਇਆ, ਮੈਂ ਤਾਂ ਗੌਰ ਨਹੀਂ ਕਰੀ ਤੀ। ਤੇ ਆਹ ਦੇਖੋ, ਠੰਡੀ ਹਵਾ ਚੱਲਦੀ ਉੱਪਰ ਬਹਿ ਕੇ ਦੇਖਣ ਨੂੰ। ਇਹ ਤਾਂ ਊਂ ਵੀ ਵਧੀਆ ਯਾਰ ਦੁਪਹਿਰੇ ਹੈ ਨਾ ਆਰਾਮ ਕਰਨ ਨੂੰ ਉਰੇ। ਸਾਰਾ ਦਿਨ ਹਵਾ ਚੱਲਦੀ ਹੈ ਠੰਡੀ। ਉੱਚਾ ਆ ਗਿਆ ਕਿ ਨਾ ਬਹੁਤ। ਇਹ ਲੋਕੇਸ਼ਨ ਹੈ ਸਟੇਡੀਅਮ ਦੀ। ਆਹ ਲਾ ਲਓ ਬਈ, ਸਾਰੇ ਹੀ ਭੱਖੜਾ ਸਟੇਡੀਅਮ ਦੇ ਵਿੱਚ। ਇਹ ਤਾਂ ਪੱਕ ਚੁੱਕਿਆ, ਜੇ ਬਾਹਤਾ, ਇਹ ਤਾਂ ਮਿੱਟੀ ਪਾਉਣੀ ਪਊਗੀ 2-2 ਫੁੱਟ ਫੇਰ ਜਾ ਕੇ। ਆਹ ਪਤਾ ਨਹੀਂ ਕੀ ਫੂਕਿਆ ਹੋਇਆ ਹੈ, ਅੱਗ ਜਿਹੀ ਲੱਗੀ ਪਈ ਹੈ ਵਿਚਾਲੇ। ਆਹ ਲਾ ਲਓ ਜੀ, ਆਹ ਦੇਖ ਲਓ, ਸਾਰਾ ਭੱਖੜਾ ਹੈ। ਤੇ ਆਹ ਬਣੀ ਹੋਈ ਤੀ ਪਿੱਚ ਕਹਿ ਦੋ ਕ੍ਰਿਕਟ ਵਾਲਿਆਂ ਦੀ, ਖੇਡਦੇ ਹੋਣੇ ਮਾੜਾ ਮੋਟਾ, ਉਹਨਾਂ ਨੂੰ ਕਿਹੜਾ ਗੇਂਦ ਇੱਥੇ ਆਉਂਦੀ ਹੋਣੀ ਮੁੜ ਕੇ, ਉਰੋਂ ਘਾਹ ਚ ਡਿੱਗੀ ਹੋਈ, ਭੱਖੜੇ 'ਚ ਕਿੱਥੋਂ ਖੇਡ ਲੈਣਗੇ ਜਵਾਕ? ਚੱਲ ਬੂਟ ਪਾ ਕੇ ਖੇਡਦੇ ਹੁੰਦੇ ਨੇ ਉਹ ਤਾਂ, ਫੇਰ ਵੀ ਯਾਨੀ ਕਿ ਵੀ ਗੇਂਦ ਚੱਕਣਗੇ, ਹੱਥਾਂ 'ਚ ਲੱਗੂ। ਆਹ ਦੇਖੋ ਜੀ, ਆਹ ਬਣੀ ਹੋਈ ਸੀਗੀ ਇੱਥੇ ਖੇਡਣ ਵਾਸਤੇ, ਇੱਥੇ ਵੀ ਕੋਈ ਖੇਡਿਆ ਨਹੀਂ ਹੋਇਆ, ਪਹਿਲਾਂ ਹੀ ਖੇਡਦੇ ਹੋਣੇ ਕਿਤੇ। ਇੱਟਾਂ ਨੂੰ ਵੀ ਜਰ ਲੱਗੀ ਪਈ ਹੈ ਜੇ ਕਹਿ ਦਈਏ। ਹਾਂ, ਤੇ ਕੀ ਕਹਿਣਾ ਚਾਹੁੰਦੇ ਫਿਰ, ਇਹਦੇ ਵਿੱਚ ਕੀ ਸਵਾਲ ਉੱਠਦੇ ਨੇ?
ਇਹ ਹੋਰ ਆ ਜੀ, ਇਹ ਜਿਹੜੇ ਪਿੰਡਾਂ ਦੇ ਵਿੱਚ ਸਟੇਡੀਅਮ ਹੈ ਨਹੀਂਗਾ, ਉੱਥੇ ਜਦੋਂ ਵੀ ਕੋਈ ਉਹਨਾਂ ਦਾ ਮੰਤਰੀ, ਐਮਐਲਏ ਆਉਂਦਾਗਾ, ਸਾਰਾ ਪਿੰਡ ਮੰਗ ਰੱਖ ਦਿੰਦਾਗਾ ਵੀ ਸਾਡੇ ਸਟੇਡੀਅਮ ਨਹੀਂ ਜੀ, ਸਾਡੇ ਬੱਚੇ ਕਿੱਧਰ ਜਾਣ। ਪਰ ਜਿਹੜੇ ਪਿੰਡਾਂ ਦੇ ਵਿੱਚ ਸਟੇਡੀਅਮ ਹੈਗੇ ਨੇ, ਤੁਸੀਂ ਹਾਲਾਤ ਦੇਖ ਲਓ, ਮੈਨੂੰ ਤਾਂ ਲੱਗਦਾ ਨਹੀਂ ਵੀ ਇੱਥੇ ਕੋਈ ਭੱਜਣ ਆਉਂਦਾ ਹੋਊਗਾ, ਬੱਚੇ ਕੋਈ ਤਿਆਰੀ ਕਰਨ ਆਉਂਦੇ ਹੋਣਗੇ, ਤੁਹਾਡੇ ਸਾਹਮਣੇ ਆ।
ਸਾਹਮਣੇ ਸਕੂਲ ਹੈ।
ਹਾਂ, ਇਹ ਦੇਖ ਕੇ ਆਪਾਂ ਨੂੰ ਐਂ ਲੱਗਦਾ ਵੀ ਫਿਰ ਬੱਚੇ ਆਪਣੇ ਭਰਤੀ ਕਿੱਥੋਂ ਹੋਣਗੇ ਜਦੋਂ ਹਾਲਾਤ ਆਹ ਹੋਏ ਪਏ ਨੇ। ਸਾਡੀ ਹਰੇਕ ਪੰਚਾਇਤ ਨੂੰ ਵੀ ਜਿਹੜੀਆਂ ਸਰਕਾਰੀ ਚੀਜ਼ਾਂ ਨੇ, ਉਹਨਾਂ ਨੂੰ ਸਾਂਭ ਕੇ ਰੱਖਣਾ ਜ਼ਰੂਰੀ ਆ। ਦੇਖੋ, ਇਹ ਭੱਖੜਾ ਗਾ, ਨਾ ਕਿ ਕੋਈ ਘਾਹ ਗਾ।
ਬਿਲਕੁਲ, ਇਹ ਤਾਂ ਪੱਕਿਆ ਪਿਆ ਜੀ। ਇਹ ਤਾਂ ਕਿਵੇਂ ਵੱਧਦਾ ਜਾਂਦਾ ਹੈ, ਪਹਿਲਾਂ ਤਾਂ ਮੈਨੂੰ ਐਂ ਤੇ ਮਹਾਂ ਕਿਤੇ ਉਹ ਹੈ ਜੰਤਰ ਜਾ, ਦੂਰੋਂ ਐਂ ਲੱਗਦਾ ਸੀ ਪੱਤੇ ਜੇ। ਦੇਖੋ ਜੀ, ਇਹ ਸਟੇਡੀਅਮ ਆ ਗਿਆ ਜੀ। ਹੈਂ, ਆਹ ਦੇਖੋ, ਇਹ ਸਟੇਡੀਅਮ ਹੈ ਜਿਹੜਾ, ਲੋਕੇਸ਼ਨ ਬਹੁਤ ਸੋਹਣੀ ਲੱਗਦੀ ਹੈ ਬਹਿ ਕੇ ਸਾਹਮਣੇ, ਪਰ ਬੈਠਿਆ ਵੀ ਤਾਂ ਹੀ ਜਾਊ ਜੇ ਅੱਗੇ ਕੋਈ ਗਰਾਊਂਡ ਦਿਖੂਗਾ। ਹੁਣ ਗਰਾਊਂਡ ਦੀ ਥਾਂ ਦੇ ਉੱਪਰ ਪੌੜੀ ਵੀ ਚੜ੍ਹੀ ਹੋਈ ਹੈਗੀ ਆ, ਦੇਖੋ। ਤੇ ਉਹ ਸਾਹਮਣੇ ਵਾਟਰ ਬਾਕਸ ਹੈ, ਉਹਦੀ ਵੀ ਤੁਹਾਨੂੰ ਦਿਖਾਉਣੇ ਆ। ਉਹ ਵਾਟਰ ਬਾਕਸ ਵੀ ਉਹਦੀ ਮਿਆਦ ਲੰਘ ਗਈ, ਕਹਿੰਦੇ ਸਕੂਲ ਦੀ ਕੰਧ ਨਾਲ ਖਹਿਮਾ ਹੈ, ਵੀ ਉਹ ਵੀ ਖਤਰੇ 'ਚ ਹੈ ਗੱਲ, ਉਹ ਵੀ ਤੁਹਾਨੂੰ ਵੀ ਦਿਖਾਉਣੇ ਆ, ਉਹ ਵੀ ਦੇਖ ਸਕਦੇ ਹੋ ਤੁਸੀਂ KHOJ Khabar ਤੇ। ਤੇ ਹੁਣ ਜੇ ਬੱਚੇ ਤਾਂ ਹੀ ਹੈ ਜੇ ਉਰੇ ਸਾਹਮਣੇ ਗਰਾਊਂਡ ਦਿਖੂਗਾ, ਫੇਰ ਉਰੇ ਕੁਰਸੀਆਂ ਡਾਹ ਕੇ ਕੋਈ ਬਹਿ ਕੇ ਦੇਖੂਗਾ। ਹੁਣ ਗਰਾਊਂਡ ਦੀ ਥਾਂ ਤੇ ਤਾਂ ਆਹ ਦੇਖ ਲਓ ਵੀ ਕੀ ਹੋ ਰਿਹਾ। ਤਾਂ ਤੇਰਾ ਨਾਮ ਬੇਅੰਤ ਜੀ, ਇਹ ਜਿਵੇਂ ਲਾਈਟਾਂ ਲੱਗੀਆਂ ਹੋਈਆਂ ਨੇ ਸਾਹਮਣੇ ਦੇਖ ਸਕਦੇ ਹੋ, ਵਾਲੀਬਾਲ ਬਸ ਦਾ ਗਰਾਊਂਡ ਹੈ, ਬਾਲ ਬਾਹਰ ਬਿਲਕੁਲ ਨਹੀਂ ਆਉਂਦੀ। ਹੁਣ ਇਹਦੇ ਅੰਦਰ ਕਦੇ ਕੋਈ ਗਿਆ ਹੋਊਗਾ ਖਿਡਾਰੀ?
ਨਹੀਂ, ਇਹ ਤਾਂ ਆਪਾਂ ਦੇਖ ਸਕਦੇ ਹਾਂ ਐਡਾ ਐਡਾ ਇਹਦੇ ਵਿੱਚ ਭੱਖੜਾ ਗਾ, ਨਾ ਕਿ ਘਾਹ।
ਹਾਂ।
ਹੁਣ ਭੱਖੜਾ ਤਾਂ ਹੀ ਹੋਇਆ ਹੋਣਾ ਜੇ ਇੱਥੇ ਕਦੇ ਕੋਈ ਆਇਆ ਹੀ ਨਹੀਂ ਹੋਣਾ। ਗੇਟ ਲੱਗਿਆ ਪਿਆ, ਕਿੰਨਾ ਸੋਹਣਾ ਕੰਮ ਕਰਿਆ ਹੋਇਆ। ਪਹਿਲੀ ਗੱਲ ਤਾਂ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਕੰਮ ਕਰਿਆ ਗਾ ਇਹ, ਇੰਨਾ ਮਤਲਬ ਸਹੂਲਤ ਹੈਗੀ। ਪਰ ਇਹ ਦੂਸਰਾ ਗਲਤੀ ਇਹ ਹੈ, ਚਾਹੇ ਪੰਚਾਇਤ ਆ ਚਾਹੇ ਕੋਈ ਕਲੱਬ ਆ, ਵੀ ਇਹ ਸਮਾਰਦੇ ਕਾਹਤੋਂ ਨਹੀਂ ਫਿਰ? ਫਿਰ ਬੱਚੇ ਉਰੇ ਆਉਣਗੇ ਕਿੱਥੇ? ਦੇਖ ਸਕਦੇ ਹੋ ਕਿੰਨਾ ਸੋਹਣਾ ਕੰਮ ਕਰਿਆ, ਜਾਲ ਲੱਗੇ ਹੋਏ ਨੇ, ਲਾਈਟਾਂ ਲੱਗੀਆਂ ਨੇ, ਚਾਹੇ ਰਾਤ ਨੂੰ ਵੀ ਬੱਚੇ ਰਾਹ ਦੇਖ ਸਕਦੇ ਹੋ। ਇੱਧਰ ਫੌਜ ਵਾਸਤੇ ਤਿਆਰੀ ਕਰਨ ਵਾਸਤੇ ਖੰਭੇ ਲੱਗੇ ਹੋਏ ਨੇ।
ਅੱਛਾ, ਫੌਜੀਆਂ ਨੂੰ?
ਆਹ ਉਹ ਸਾਹਮਣੇ ਦੇਖ ਸਕਦੇ ਹੋ, ਰੱਸੇ ਲੱਗੇ ਹੋਏ ਤੇ।
ਅੱਛਾ, ਇਹ ਮੈਂ ਧਿਆਨ ਹੀ ਨਹੀਂ ਦਿੱਤਾ। ਅੱਛਾ, ਫੌਜੀ ਜਿਹੜੇ ਨੇ ਜਾਣਾ ਹੈਗਾ।
ਹਾਂ, ਜਿਹੜੇ ਬੱਚੇ ਭਰਤੀ ਹੋਣ।
ਅੱਛਾ, ਉਹ ਲੱਗੇ ਹੋਏ ਨੇ ਇਹ।
ਹਾਂ, ਲਾਈਟਾਂ ਦਾ ਖਾਸ ਪ੍ਰਬੰਧ ਆ, ਮੋਟਰ ਦਾ ਖਾਸ ਪ੍ਰਬੰਧ ਆ। ਇਹੀ ਜਿਹੀ ਸਹੂਲਤ ਕਿਸੇ ਪਿੰਡ 'ਚ ਨਹੀਂ ਹੋਣੀ। ਪਰ ਇਹ ਸਾਹਮਣੇ ਦੇ ਤੋੜੇ ਯਾਰ ਖਰਾਬ ਹੋਈ ਜਾਂਦਾ ਕੰਮ। ਸਾਡੀ ਬੇਨਤੀ ਹੈ ਕਲੱਬ ਨੂੰ ਜਾਂ ਮਤਲਬ ਕਮੇਟੀ ਨੂੰ ਜਾਂ ਪਿੰਡ ਦੇ ਜਿਹੜਾ ਸੇਵਾਦਾਰ ਹੁੰਦੇ ਨੇ, ਸਮਾਜ ਸੇਵੀ ਹੁੰਦੇ ਨੇ, ਵੀ ਇਹਨੂੰ ਸਾਫ਼ ਕਰੋ ਯਾਰ।
ਠੀਕ ਹੈ, ਵਧੀਆ ਨਹੀਂ ਲੱਗਿਆ, ਦੁੱਖ ਲੱਗਿਆ ਦੇਖ ਕੇ।
ਹਾਂ ਜੀ ਹਾਂ।